ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। 68ਵੀਂ ਰਾਸ਼ਟਰੀ ਸਕੂਲ ਗੇਮਾਂ ਜੋ ਕਿ ਐਮਪੀ ਮੱਧ ਪ੍ਰਦੇਸ਼ ਦੇ ਸ਼ਹਿਰ ਭੋਪਾਲ ਵਿਖੇ 1 ਤੋਂ 7 ਜਨਵਰੀ ਨੂੰ ਸੰਪੰਨ ਹੋਈਆਂ ਨੇ, ਉਸ ਗੇਮਾਂ ਦੇ ਅੰਦਰ ਪੰਜਾਬ ਤੋਂ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਫੱਗੂ ਵਾਲੇ ਦਾ ਨੌਜਵਾਨ ਅਨੰਤਵੀਰ ਸਿੰਘ ਫੱਗੂ ਵਾਲਾ, ਜੋ ਕਿ ਭਾਰਤ ਚੈਂਪੀਅਨ ਬਣਿਆ ਹੈ ਅਤੇ ਅੱਜ ਜ਼ਿਲ੍ਹਾ ਸੰਗਰੂਰ ਦੇ ਅੰਦਰ ਜਦੋਂ ਉਹ ਆਪਣੇ ਪਿੰਡ ਪਹੁੰਚੇ ਨੇ ਤਾਂ ਭਰਵਾਂ ਸਵਾਗਤ ਹੋਇਆ ਹੈ। ਇਲਾਕੇ ਦੀਆਂ ਸਿਆਸੀ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਜੀ ਆਇਆਂ ਕਿਹਾ ਗਿਆ ਹੈ ਅਤੇ ਸ਼ਾਨਦਾਰ ਤਰੀਕੇ ਦੇ ਨਾਲ ਅੱਜ ਇਸ ਨੌਜਵਾਨ ਨੂੰ ਉਹਨਾਂ ਦੇ ਪਿੰਡ ਤੱਕ ਲੋਕ ਇੱਕ ਜਲੂਸ ਦੀ ਸ਼ਕਲ ਵਿੱਚ ਲੈ ਕੇ ਗਏ ਨੇ। ਵੱਡੀਆਂ ਮੱਲਾਂ ਮਾਰਨ ਵਾਲੇ ਨੌਜਵਾਨਾਂ ਦਾ ਅਕਸਰ ਸਨਮਾਨ ਹੋਇਆ ਕਰਦਾ ਹੈ ਤੇ ਅੱਜ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਸ ਨੌਜਵਾਨ ਨੇ ਵੱਡੀ ਮੱਲ ਮਾਰ ਲਈ ਹੈ, ਭਾਰਤ ਚੈਂਪੀਅਨ ਬਣਿਆ ਹੈ। ਨਿਸ਼ਾਨੇਬਾਜ਼ੀ ਦੇ ਵਿੱਚ ਗੋਲਡ ਮੈਡਲ ਇਸ ਤੋਂ ਪਹਿਲਾਂ ਵੀ ਬੜੇ ਪ੍ਰਾਪਤ ਕੀਤੇ ਨੇ ਇਸ ਨੌਜਵਾਨ ਨੇ। ਇਸ ਤੋਂ ਪਹਿਲਾਂ ਵੀ ਪਰਿਵਾਰ ਨੂੰ, ਆਪਣੇ ਸਕੂਲ ਨੂੰ, ਆਪਣੇ ਅਧਿਆਪਕਾਂ ਨੂੰ, ਆਪਣੇ ਮਾਪਿਆਂ ਨੂੰ ਜਿਹੜੇ ਇਸ ਤੋਂ ਪਹਿਲਾਂ ਵੀ ਮੈਡਲ ਉਹਨਾਂ ਦੇ ਝੋਲੀ ਪਾਏ ਨੇ ਤੇ ਅੱਜ ਜਦੋਂ ਭਾਰਤ ਚੈਂਪੀਅਨ ਬਣਿਆ ਤੇ ਉਸ ਉਪਰੰਤ ਆਪਣੇ ਪਿੰਡ ਪਰਤਣ ਤੇ ਇਲਾਕਾ ਨਿਵਾਸੀਆਂ ਵੱਲੋਂ ਜੋਸ਼ੋ ਖਰੋਸ਼ ਦੇ ਨਾਲ ਸਵਾਗਤ ਕੀਤਾ ਗਿਆ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਇੱਕ ਜਲੂਸ ਦੀ ਸ਼ਕਲ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਨੇ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਗੁਰਦੁਆਰਾ ਸਾਹਿਬ ਪਹੁੰਚੇ ਨੇ, ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਜੋ ਸੰਗਤਾਂ ਨੇ ਅਨੰਤਵੀਰ ਨੂੰ ਉਹਨਾਂ ਦੇ ਘਰਾਂ ਤੱਕ ਜਿਹੜਾ ਛੱਡਿਆ। ਸੋ ਤਸਵੀਰਾਂ ਤੁਹਾਨੂੰ ਉੱਥੋਂ ਦੀਆਂ ਦਿਖਾ ਰਹੇ ਹਾਂ। ਘਰ ਪਹੁੰਚਣ ਤੇ ਪਰਿਵਾਰਕ ਮੈਂਬਰਾਂ ਨੂੰ ਮੁਬਾਰਕਾਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਵੱਖ-ਵੱਖ ਸਿਆਸੀ, ਸਮਾਜਿਕ, ਧਾਰਮਿਕ ਆਗੂਆਂ ਨੇ ਪਰਿਵਾਰ ਨੂੰ, ਫੱਗੂਵਾਲਾ ਸਾਹਿਬ ਨੂੰ ਮੁਬਾਰਕਾਂ ਦਿੱਤੀਆਂ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਮੌਜੂਦ ਲੋਕਾਂ ਦਾ ਕੀ ਕਹਿਣਾ। ਸੋ ਇਹ ਤਸਵੀਰਾਂ ਅੱਜ ਸਵੇਰੇ ਜਿਵੇਂ ਹੀ ਭਵਾਨੀਗੜ੍ਹ ਪਹੁੰਚਦਾ ਹੈ ਅਨੰਤਵੀਰ ਸਿੰਘ ਤੇ ਨਾਲ ਦੀ ਨਾਲ ਸਵਾਗਤ ਹੁੰਦਾ ਤੇ ਨਾਲ ਹੀ ਸਵਾਗਤ ਉਹਨਾਂ ਦੇ ਪਿਤਾ ਜੀ ਦਾ ਵੀ ਹੋ ਰਿਹਾ ਹੈ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਹਾਰ ਪਾ ਕੇ ਸਵਾਗਤ ਕੀਤਾ ਹੈ, ਪਰਿਵਾਰ ਨੂੰ ਮੁਬਾਰਕਬਾਦ ਦਿੱਤੀ ਹੈ। ਤਾਂ ਕਿਉਂਕਿ ਭਾਰਤ ਚੈਂਪੀਅਨ ਬਣਨਾ ਇੱਕ ਬਹੁਤ ਵੱਡੀ ਗੱਲ ਹੈ। ਬਿਲਕੁਲ ਛੋਟੀ ਉਮਰ ਦੇ ਵਿੱਚ ਰਾਈਫਲ ਸ਼ੂਟਿੰਗ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ ਨੌਜਵਾਨ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਨਮਾਨਿਤ ਕੀਤਾ ਜਾ ਰਿਹਾ ਹੈ, ਮੁਬਾਰਕਾਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ।
ਪੰਚਾਇਤਾਂ ਵੱਡੇ ਪੱਧਰ ਤੇ ਪਹੁੰਚੀਆਂ ਨੇ, ਪੰਚ ਸਰਪੰਚ, ਇਲਾਕੇ ਦੇ ਨਾਮਵਰ ਲੋਕ ਪਹੁੰਚੇ ਨੇ। ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਸੁਣਾਉਂਦੇ ਹਾਂ, ਆਜੋ ਤੁਸੀਂ ਵੀ ਸੁਣ ਲਓ।
ਮੇਰਾ ਨਾਮ ਅਨੰਤਵੀਰ ਸਿੰਘ ਫੱਗੂਵਾਲਾ ਹੈ। ਮੈਂ 18 ਸਾਲ ਦਾ ਹਾਂ ਅਤੇ ਮੈਂ Under19 boys shooting ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ।
68ਵਾਂ ਜਿਹੜਾ ਭੋਪਾਲ ਦੇ ਵਿੱਚ ਖੇਡਾਂ ਹੋਈਆਂ, ਜਦੋਂ ਤੁਹਾਨੂੰ ਸਨਮਾਨ ਮਿਲਦਾ ਹੈ, ਪਿੰਡ ਨੂੰ ਕਿਵੇਂ ਮਹਿਸੂਸ ਕਰਦੇ ਹੋ?
ਪਿੰਡ ਵਾਲੇ ਬਹੁਤ ਮਾਣ ਮਹਿਸੂਸ ਕਰ ਰਹੇ ਨੇ ਅਤੇ ਸਾਰੇ ਪਿੰਡ ਦੇ ਨਿਵਾਸੀ ਮੇਰੇ ਸਵਾਗਤ ਲਈ ਇੱਥੇ ਆਏ ਨੇ ਅਤੇ ਬਹੁਤ ਸਾਰਾ ਸਤਿਕਾਰ ਉਹਨਾਂ ਵੱਲੋਂ ਮਿਲਿਆ।
ਅੱਜ ਦੇਖਿਆ ਜਦੋਂ ਤੁਸੀਂ RDL ਲਵੇ ਪਹੁੰਚੇ ਤਾਂ ਪੂਰਾ ਭਰਵਾਂ ਸਵਾਗਤ ਕੀਤਾ ਗਿਆ, ਗਾਉਣ ਵਜਾਉਣ ਨਾਲ, ਕਿ ਵਿਆਹ ਦੀ ਤਰ੍ਹਾਂ ਲੱਗਿਆ ਸਮਾਗਮ ਅੱਜ।
ਜੀ।
ਕਿੰਨੀ ਕੁ ਮਾਣ ਮਹਿਸੂਸ ਹੁੰਦਾ ਅੱਜ?
ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪੰਜਾਬ ਵਾਸਤੇ ਗੋਲਡ ਮੈਡਲ ਲੈ ਕੇ ਆਏ ਨੈਸ਼ਨਲ ਵਿੱਚੋਂ।
ਅਨੰਤਵੀਰ ਜੀ, ਤੁਸੀਂ ਜਦੋਂ ਰਾਈਫਲ ਸ਼ੂਟਿੰਗ ਦੀ ਜਦੋਂ ਸਟਾਰਟਿੰਗ ਕਰੀ ਹੈ, ਉਸ ਸਮੇਂ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਸੀ ਤੇ ਅੱਜ ਤੱਕ ਪਹੁੰਚਣ ਤੱਕ ਕੇ ਕਿੰਨਾ ਕੁ ਜਿਹੜਾ ਸਫ਼ਰ ਹੈ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਸਫ਼ਰ ਕਾਫੀ ਵੱਡਾ ਹੈ। ਮੈਂ ਸ਼ੁਰੂ ਤਾਂ ਛੇਵੀਂ ਕਲਾਸ ਵਿੱਚ ਕੀਤੀ ਸੀ, ਪਰ ਉਦੋਂ ਕੁਛ ਦਿੱਕਤਾਂ ਕਰਕੇ ਅੱਗੇ ਜਾ ਨਹੀਂ ਪਾਏ। ਫਿਰ ਮੈਂ 10ਵੀਂ ਦੇ ਵਿੱਚ ਫਿਰ ਤੋਂ ਸ਼ੁਰੂ ਕੀਤੀ ਅਤੇ ਉਸ ਤੋਂ ਬਾਅਦ ਫਿਰ ਮੈਡਲਾਂ ਦੀ ਭਰਮਾਰ ਆਈ।
ਅਸੀਂ ਦੇਖਦੇ ਹਾਂ ਵੀ ਬੱਚੇ ਅੱਜ ਦੇ ਜ਼ਮਾਨੇ 'ਚ IPS ਜਾਂ ਫੋਰਨ ਜਾਣਾ ਕਰਦੇ ਨੇ, ਤੁਸੀਂ ਸ਼ੂਟਿੰਗ ਵਾਲਾ ਹੀ ਲਾਈਨ ਕਿਉਂ ਚੁਣੀ?
ਸ਼ੂਟਿੰਗ ਜੀ, IPS ਤੇ ਸ਼ੂਟਿੰਗ ਇੱਕ ਅੱਡ ਅੱਡ ਚੀਜ਼ ਨਹੀਂ ਹੈਗੀ, ਮਤਲਬ ਮੈਂ ਸ਼ੂਟਿੰਗ ਕਰਕੇ ਵੀ IPS line 'ਚ ਜਾ ਸਕਦਾ ਅੱਗੇ।
ਕਿੰਨੇ ਕੁ ਮੈਂ ਅੱਜ ਖੁਸ਼ੀ ਹੋਈ ਜਿਵੇਂ ਪਿੰਡ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਤੁਹਾਡਾ ਲੱਗਿਆ ਤੇ ਸਕੂਲ ਨੂੰ ਵੀ ਅੱਜ ਇੱਕ ਪਿੰਡ ਨੂੰ ਵੀ ਬੜਾ ਮਾਣ ਹੁੰਦਾ, ਕਿਵੇਂ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਅੱਗੇ ਬਣਨ ਦਾ ਕੀ ਟੀਚਾ ਹੁਣ ਤੁਹਾਡਾ ਅੱਗੇ?
ਅੱਗੇ ਦੇਖਦੇ ਹਾਂ, UPSC line, IPS ਕੁਛ ਬਣਾਂਗੇ ਜੀ, ਦੇਸ਼ ਦੀ ਸੇਵਾ ਕਰਾਂਗੇ।
ਮੇਰਾ ਨਾਮ ਗੁਰਦੀਪ ਸਿੰਘ ਫੱਗੂਵਾਲਾ, ਸਾਬਕਾ ਸਰਪੰਚ ਪਿੰਡ ਫੱਗੂਵਾਲਾ।
ਤੇ ਨਾਲ ਟੀਚਰ ਵੀ?
ਹਾਂ, ਮੈਂ ਹਾਂ, ਤੁਹਾਡੇ ਪਿੰਡ ਹੀ ਟੀਚਰ ਹਾਂ ਮੈਂ।
ਤੇ ਅਗਰ ਗੱਲ ਕਰੀਏ, ਅੱਜ ਤੁਹਾਡਾ ਬੇਟਾ ਜਦੋਂ ਆਇਆ ਤਾਂ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ, ਦੇਖ ਰਿਹਾ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਪੂਰਾ ਗਾਹ ਪਿਆ, ਅਖਬਾਰਾਂ ਦੀ ਸੁਰਖੀਆਂ ਵੀ ਬਣੇ ਹੋਏ ਹੋ, ਕਿਵੇਂ ਮਹਿਸੂਸ ਕਰਦੇ?
ਬੜਾ ਮਾਣ ਮਹਿਸੂਸ ਹੁੰਦਾ ਜਦੋਂ ਬੱਚੇ ਪ੍ਰਾਪਤੀਆਂ ਕਰਦੇ ਨੇ, ਪਰ ਜਿਵੇਂ ਅਨੰਤਵੀਰ ਨੇ ਦੱਸਿਆ, ਬੜਾ ਔਖਾ ਰਾਹ ਹੈ, ਰਾਹ ਕਾਫੀ ਔਖਾ ਹੈ। ਮੱਟਰਾਂ ਸਾਹਿਬ ਬੈਠੇ ਨੇ, ਇਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਮਹਿੰਗਾ ਆ ਅਤੇ ਔਖਾ, ਅਤੇ ਇਹ 'ਚ ਪਾਰਸ਼ੈਲਿਟੀ ਬਹੁਤ ਹੈ। ਜਿੱਥੇ ਹੁਣ ਖੇਡਾਂ ਇਹ ਗਏ ਆ, ਬੱਚੇ ਨੇ ਨਹੀਂ ਇਹ ਗੱਲ ਕੀਤੀ, ਪਰ ਉੱਥੇ ਭਾਜਪਾ ਦੀ ਸਰਕਾਰ ਹੈ ਮੱਧ ਪ੍ਰਦੇਸ਼ ਦੇ ਵਿੱਚ, ਉੱਥੇ ਸਾਨੂੰ 4 ਘੰਟੇ ਮੱਟਰਾਂ ਸਾਹਿਬ ਵੇਟ ਕਰਨਾ ਪਿਆ ਮੈਡਲ ਕਰਕੇ। ਉਹ ਚਾਹੁੰਦੇ ਸੀ ਵੀ ਅਸੀਂ ਆਪਣੀ ਜਿਹੜੀ ਟੀਮ ਹੈ ਆਪਣੇ ਮੱਧ ਪ੍ਰਦੇਸ਼ ਦੀ, ਉਹਨੂੰ ਫਸਟ ਕੱਢੀਏ। ਬੜਾ ਔਖਾ ਹੈ, ਉੱਥੇ ਸਾਨੂੰ 4 ਘੰਟੇ ਜੱਦੋ-ਜਹਿਦ ਕਰਨੀ ਪਈ। ਅਖੀਰ ਨੂੰ ਜਦੋਂ ਅਸੀਂ ਡਟ ਕੇ ਬੈਠ ਗਏ ਪੰਜਾਬ ਵਾਲੇ ਵੀ ਮੈਡਲ ਸਾਡਾ ਪੰਜਾਬ ਦਾ ਬਣਦਾ ਹੈ ਤੇ ਤੁਸੀਂ ਮੱਧ ਪ੍ਰਦੇਸ਼ ਵਾਲਿਆਂ ਨੂੰ ਕਿਵੇਂ ਦੇ ਦੋਗੇ? ਇਸ ਕਰਕੇ ਫਿਰ ਸਾਨੂੰ ਨਾ ਦੋ ਤਾਂ ਟ੍ਰੇਨਾਂ ਮਿਸ ਹੋ ਗਈਆਂ ਸਾਡੀਆਂ, ਜਿਹੜੇ ਬੁਕਿੰਗ ਕਰਵਾਈ ਹੋਈ ਸੀਗੀ। ਪੈਸਾ ਬੜਾ ਲੱਗਦਾ ਹੈ, ਬਹੁਤ ਮਹਿੰਗਾ ਕੰਮ ਹੈ। 2.75 ਲੱਖ ਦੀ ਰਾਈਫਲ ਆਈ ਹੈ ਤੇ ਬਾਕੀ ਜਿਹੜਾ ਸਮਾਨ ਹੈ ਕਾਫੀ ਮਹਿੰਗਾ ਹੈ। ਸਰਕਾਰ ਨੂੰ ਚਾਹੀਦਾ ਵੀ ਬੱਚੇ ਤਾਂ ਕਰ ਲੈਣਗੇ, ਪਰ ਹਰ ਇੱਕ ਦੇ ਵੱਸ ਦਾ ਕੰਮ ਨਹੀਂ ਤੇ ਬੜਾ ਖਰਚਾ ਹੁੰਦਾ। ਸਰਕਾਰ ਇਸ ਵੱਲ ਧਿਆਨ ਦੇਵੇ, ਜਿਹੜੇ ਹੋਰ ਵੀ ਟੈਲੈਂਟਡ ਬੱਚੇ ਨੇ, ਜਿਵੇਂ ਅਨੰਤਵੀਰ ਨੇ ਕਿਹਾ ਵੀ ਰੇਂਜਾਂ ਖੋਲ੍ਹਣ ਉਹਨਾਂ ਵਾਸਤੇ ਤੇ ਵੱਧ ਤੋਂ ਵੱਧ ਰੇਂਜ ਹੋਵੇ, ਬੱਚੇ ਪ੍ਰੈਕਟਿਸ ਕਰਨ, ਇਕੱਲੀ ਸ਼ੂਟਿੰਗ ਦੀ ਨਹੀਂ, ਬਾਕੀਆਂ ਦੀ ਵੀ ਹੋਵੇ। ਤੇ ਬਹੁਤ ਵੱਡੀ ਇਹ ਪ੍ਰਾਪਤੀ ਪੰਜਾਬ ਦੇ ਲਈ ਹੈ ਜੇਕਰ ਆਉਣ ਪੰਜਾਬ ਦੇ ਲੋਕੀ। ਨਹੀਂ, ਮੈਂ ਉੱਥੇ ਦੇਖਿਆ 28 ਸਟੇਟਾਂ ਦੇ ਬੱਚੇ ਆਏ, ਕਈ ਤਾਂ 50-50 ਸਕੋਰ ਕਰਕੇ ਆਊਟ ਹੋ ਗਏ, ਬਾਹਰ ਚਲੇ ਗਏ, ਕਈਆਂ ਨੇ ਦੋ ਸਕੋਰ ਕੀਤਾ। ਜਾਣੀ ਇਹ ਮਿਹਨਤ ਵਾਲਾ ਕੰਮ ਹੈ ਕਾਫੀ, ਇਹਦੇ ਤੇ ਆਪਾਂ ਨੂੰ ਪੈਸਾ ਇਨਵੈਸਟ ਕਰਨਾ ਪਊਗਾ ਸਰਕਾਰ ਨੂੰ, ਜੇ ਬੱਚਿਆਂ ਦੀ ਪ੍ਰਾਪਤੀ ਵੱਲ ਆਪਾਂ ਨੇ ਧਿਆਨ ਦੇਣਾ, ਜੇ ਪੰਜਾਬ ਦਾ ਆਪਾਂ ਨੇ ਮਾਣ ਵਧਾਉਣਾ ਹੈ।
ਅਗਰ ਗੱਲ ਕਰੀਏ ਆਪਣੇ ਭਵਾਨੀਗੜ੍ਹ ਨਜ਼ਦੀਕ ਏਰੀਆ ਦੇ ਵਿੱਚ ਕੋਈ ਵੀ ਸ਼ੂਟਿੰਗ, ਜੇਕਰ ਗੱਲ ਕਰੀਏ ਕੋਈ ਕੋਚਿੰਗ ਵਗੈਰਾ, ਬੜੀ ਪ੍ਰੋਬਲਮ ਹੈ।
ਨਹੀਂ, ਹੈ ਨਹੀਂ, ਬਿਲਕੁਲ ਹੀ ਨਹੀਂ ਹੈਗੀ ਜੀ। ਮੈਂ ਵੀ ਮੱਧ ਪ੍ਰਦੇਸ਼ ਦੇ ਵਿੱਚੋਂ ਜਿਹੜਾ ਆਪਣਾ ਮਹਾਰਾਸ਼ਟਰ ਦੇ ਵਿੱਚ ਕੋਚ ਹੈਗਾ, ਉਹ ਆਉਂਦੇ ਨੇ ਟਾਈਮ ਟੂ ਟਾਈਮ। ਕਦੇ ਇਹਨੂੰ ਲੈ ਕੇ ਜਾਂਦਾ ਮੈਂ ਸੰਗਰੂਰ, ਕਦੇ ਬਰਨਾਲੇ ਲੈ ਕੇ ਜਾਂਦਾ, ਕਦੇ ਚੰਡੀਗੜ੍ਹ ਲੈ ਕੇ ਜਾਂਦਾ, ਕਿਤੇ ਨਾ ਕਿਤੇ ਲਿਜਾਣਾ ਪੈਂਦਾ ਬੜੀ ਦੂਰ। ਮੈਂ ਸਕੂਲੋਂ 3 ਵਜੇ ਆਉਂਦਾ ਸੀ, 4 ਵਜੇ ਇਹਨੂੰ ਪਹਿਲਾਂ ਇਹ ਸਕੂਲ ਜਾਂਦਾ, ਸਕੂਲ ਤੋਂ ਬਾਅਦ ਇਹਨੂੰ ਮੈਂ, ਇਹ ਜਾਂਦਾ ਟਿਊਸ਼ਨ ਤੇ, ਉੱਥੋਂ ਮੈਂ ਚੱਕ ਕੇ ਇਹਨੂੰ ਰੇਂਜ ਲੈ ਕੇ ਜਾਂਦਾ। ਰੇਂਜ ਤੋਂ ਬਾਅਦ ਅਸੀਂ 7 ਵਜੇ ਪਿਓ ਪੁੱਤ ਦੋਏ ਮੁੜਦੇ ਵੀ ਇਹ ਬੱਚਾ ਜੇ ਨਿਆਣਾ ਵੀ ਮੋਟਰਸਾਈਕਲ ਚਲਾਊਗਾ, ਐਕਸੀਡੈਂਟ ਹੋ ਜਾਊਗਾ। ਜਦੋਂ ਤੱਕ ਇਹ 18 ਸਾਲ ਦਾ ਨਹੀਂ ਹੋਇਆ, ਮੈਂ ਇਹਨੂੰ ਨਾਲ ਨਾਲ ਗੱਡੀ ਤੇ ਕਦੇ ਉੱਧਰ ਲੈ ਕੇ ਜਾਣਾ, ਕਦੇ ਉੱਧਰ ਲੈ ਕੇ ਜਾਣਾ। ਕਾਫੀ ਮਿਹਨਤ ਦਾ ਕੰਮ ਹੈ।
ਮੇਰਾ ਲਾਸਟ ਸਵਾਲ ਇੱਕ ਹੈ, ਜਿਹੜੇ ਬੱਚੇ ਨੇ ਡਾਕਟਰ ਦਾ ਬੇਟਾ ਡਾਕਟਰ ਬਣਦਾ, ਟੀਚਰ ਦਾ ਬੇਟਾ ਟੀਚਰ, ਪਰ ਜੇ ਅਗਰ ਗੱਲ ਕਰੀਏ ਇੱਥੇ ਡਿਫਰੈਂਟ ਕਿਉਂ ਪਿਆ ਲੱਗਦਾ?
ਨਹੀਂ, ਇਹ ਤਾਂ ਨਹੀਂ, ਮੈਂ ਵੀ ਗੋਲਡ ਮੈਡਲ ਜਿੱਤਿਆ ਹੈਗਾ ਜ਼ਿਲ੍ਹੇ ਦੇ ਵਿੱਚੋਂ, ਤੇ ਰਾਜਨੀਤੀ ਦੇ ਵਿੱਚ ਇਹ ਵੀ ਰੱਖਦਾ ਹੈ, ਰੁਚੀ ਰੱਖਦਾ ਹੈ। ਇਹ ਤੇ ਨਹੀਂ ਹੈਗਾ ਵੀ ਇਹ ਹੋਰ ਵੱਖਰੀ ਲਾਈਨ ਨਹੀਂ, ਤੇ ਇੱਕੋ ਲਾਈਨ ਹੈ। ਤੇ ਇੱਛਾ ਵੀ ਹੈ ਮੇਰੀ ਵੀ ਬੇਟਾ ਅੱਗੇ UPSC ਦੇ ਵਿੱਚ ਜਾਵੇ, ਇਹਦਾ ਇੰਟਰਸਟ ਵੀ ਹੈ। ਮੈਂ ਇਹਨੂੰ ਡਾਕਟਰੀ ਵਾਲੇ ਪਾਸੇ ਨਹੀਂ ਪਾਇਆ, ਬਣ ਸਕਦਾ ਇਹ ਉੱਧਰ ਵੀ ਸੌਖਾ ਕੰਮ ਹੈ ਮੈਡੀਕਲ ਵਾਲਾ।
ਦੇਖਿਆ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਬੰਦਾ ਨਾ ਆਉਣਾ, ਸਵਾਗਤ ਕਰਨਾ ਵੀ ਇੱਕ ਸਭ ਤੋਂ ਬੜੀ ਗੱਲ ਕਹੀਏ ਤਾਂ ਕਿਵੇਂ ਮਹਿਸੂਸ?
ਚਲੋ ਜੀ, ਉਹਨਾਂ ਦਾ ਵੀ ਧੰਨਵਾਦ ਜਿਹੜੇ ਨਹੀਂ ਆਏ, ਜਿਹੜੇ ਦੋਸਤ ਮਿੱਤਰ ਆਏ ਨੇ, ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦਾ। ਜਿਹੜਾ ਕੋਈ ਨਹੀਂ ਆਇਆ ਤਾਂ ਆਪਾਂ ਕੀ ਕਹਿ ਸਕਦੇ ਹਾਂ ਕਿਸੇ ਨੂੰ, ਬੁਲਾਇਆ ਤਾਂ ਨਹੀਂ ਜਾ ਸਕਦਾ। ਤੇ ਮੇਰੇ ਬੇਟੇ ਦੀ ਜਾਂ ਪਿੰਡ ਦੀ ਇਹ ਮਾਣ ਵਾਲੀ ਗੱਲ ਹੈ, ਸਾਰੇ ਪਿੰਡ ਦੇ ਖੜ੍ਹੇ ਨੇ ਇੱਥੇ, ਇਲਾਕੇ ਦੇ ਖੜ੍ਹੇ ਨੇ, ਇਲਾਕੇ ਦੇ ਖੜ੍ਹੇ ਨੇ, ਸਾਰੇ ਖੜ੍ਹੇ ਨੇ।
ਅਗਰ ਗੱਲ ਕਰੀਏ
ਚਲੋ ਧੰਨਵਾਦ ਉਹਨਾਂ ਦਾ, ਮੈਸੇਜ ਤਾਂ ਸਾਰਿਆਂ ਕੋਲੇ ਗਿਆ ਹੋਇਆ ਹੈ।
ਓਕੇ ਜੀ, ਜਿੱਤ ਕੇ ਆਏ ਨੇ ਅੱਜ ਗੋਲਡ ਮੈਡਲ, ਕੀ ਕਹੋਗੇ?
ਮੈਂ ਤਾਂ ਖੁਸ਼ੀ ਦਾ ਤਾਂ ਕੋਈ ਅੱਜ ਦੇਖੋ ਟਿਕਾਣਾ ਹੀ ਨਹੀਂ ਹੈ। ਸਾਡੇ ਪਿੰਡ ਲਈ ਕੋਈ ਟਿਕਾਣਾ ਨਹੀਂ ਖੁਸ਼ੀ ਦਾ ਤਾਂ। ਇਲਾਕੇ ਨੂੰ ਵੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਸਾਡਾ ਬੱਚਾ ਅਨੰਤਵੀਰ ਬੜੀ ਵੱਡੀ ਪ੍ਰਾਪਤੀ ਕਰਕੇ ਆਇਆ ਹੈ। ਅਸੀਂ ਤਾਂ ਇਹੀ ਇਹਦੇ ਲਈ ਦੁਆਵਾਂ ਕਰਦੇ ਹਾਂ ਵੀ ਅੱਗੇ ਵੀ ਇਹ ਸਾਡੇ ਪਿੰਡ ਲਈ, ਪੰਜਾਬ ਲਈ, ਭਾਰਤ ਲਈ ਵਧੀਆ ਖੇਡੇ ਅਤੇ ਮਾਣ ਸਨਮਾਨ ਇਹਨੂੰ ਇਸ ਤਰ੍ਹਾਂ ਹੀ ਮਿਲਦਾ ਰਹੇ। ਅਸੀਂ ਤਾਂ ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਬੱਚਿਆਂ ਦਾ ਵੱਧ ਚੜ੍ਹ ਕੇ ਸਨਮਾਨ ਕਰਨਾ ਚਾਹੀਦਾ ਹੈ। ਸਰਕਾਰ ਦਾ ਕੋਈ ਨੁਮਾਇੰਦਾ ਆਉਣਾ ਚਾਹੀਦਾ ਸੀ ਅੱਜ, ਇਸ ਬੱਚੇ ਦੀ ਹੌਸਲਾ ਅਫਜ਼ਾਈ ਹੋਰ ਵੀ ਵੱਧਦੀ। ਪਿੰਡ ਦਾ ਤਾਂ ਸਾਰਾ ਹੀ ਇਕੱਲਾ ਇਕੱਲਾ ਬੱਚਾ ਉਰੇ ਆਇਆ ਹੋਇਆ ਹੈ। ਇਲਾਕੇ ਦੇ ਵੀ ਬਹੁਤ ਸੱਜਣ ਆਏ ਨੇ, ਦੂਰੋਂ ਨੇੜਿਓਂ ਚੱਲ ਕੇ ਆਏ ਨੇ ਬੱਚੇ ਨੂੰ ਹੌਸਲਾ ਅਫਜ਼ਾਈ ਕਰਨ। ਅਸੀਂ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਤਾਂ ਸਾਡੇ ਲਈ ਤਾਂ ਸਾਡੇ ਪਿੰਡ ਲਈ ਬਹੁਤ ਮਾਣ ਮਹਿਸੂਸ ਹੈ।